ਤੁਹਾਡੇ ਸਾਰਿਆਂ ਵਾਸਤੇ ਇੱਕ ਹੋਰ ਆਪਾਂ ਬਹੁਤ ਸੋਹਣੀ ਕੋਠੀ ਲੈ ਕੇ ਪਹੁੰਚੇ ਹਾਂ, ਬਹੁਤ ਵਧੀਆ ਬਣੀ ਹੋਈ ਹੈ, ਸਾਰਾ ਕੰਮ A to Z ਆਪਾਂ ਨੂੰ ਕੀਤਾ ਕਰਾਇਆ ਮਿਲੂਗਾ ਜੀ। ਤੇ 10 ਮਰਲੇ ਪੂਰੇ ਜਗ੍ਹਾ ਤੇ ਰਜਿਸਟਰੀ ਵਾਲੀ ਜਗ੍ਹਾ। ਤੇ ਪੂਰੀ ਆਪਾਂ ਕੋਠੀ ਦੀ ਗੱਲ ਕਰਾਂਗੇ, ਤੁਸੀਂ ਕੋਠੀ ਨੂੰ ਦੇਖ ਕੇ ਖੁਸ਼ ਹੋ ਜਾਓਗੇ, ਬਾਕੀ ਕਹੋਗੇ ਬਹੁਤ ਸੋਹਣੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ। ਤੇ ਅੱਗੇ ਗੱਲ ਕਰਦੇ ਹਾਂ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਪਹਿਲੀ ਵਾਰ ਆਏ ਹੋ ਤੁਸੀਂ ਚੈਨਲ ਤੇ, ਤੇ ਜਿੰਨੇ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲ ਵੀ ਕੋਠੀ ਹੈ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਆਪਣੇ WhatsApp number ਤੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਇੱਕ ਵੀਡੀਓ ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਉੱਪਰ ਆਪਣਾ WhatsApp number ਹਮੇਸ਼ਾ ਚੱਲਦਾ ਰਹਿੰਦਾ ਜੀ। ਜਦੋਂ ਤੁਸੀਂ ਕੋਠੀ ਨੂੰ ਪੂਰੀ ਦੇਖੋਗੇ ਤੇ ਵੀਡੀਓ ਵੀ ਪੂਰੀ ਦੇਖੋਗੇ, ਮੈਂ ਗਾਰੰਟੀ ਨਾਲ ਕਹਿ ਸਕਦਾ ਜੀ ਤੁਹਾਨੂੰ ਕੋਠੀ ਵੀ ਵਧੀਆ ਲੱਗੂਗੀ ਤੇ ਆਪਣੀ ਵੀਡੀਓ ਵੀ ਪਸੰਦ ਆਊਗੀ। ਬਾਕੀ ਜਿਹੜਾ ਮੇਨ ਗੇਟ ਲੱਗਿਆ ਹੋਇਆ, ਫੋਲਡਿੰਗ ਮੇਨ ਗੇਟ ਲੱਗਿਆ ਹੋਇਆ, ਤੇ ਦੂਰੋਂ ਵੀ ਇਹਨਾਂ ਨੇ ਕੋਠੀ ਦੀ ਵੀਡੀਓ ਬਣਾਈ ਹੈ, ਦੂਰ ਤੋਂ ਹੀ ਦਿਖਾਇਆ ਸਾਰਾ ਕੁਝ, ਫਰੰਟ ਵਗੈਰਾ ਤੁਸੀਂ ਦੇਖ ਹੀ ਲਿਆ। ਤੇ ਇਧਰਲੇ ਪਾਸੇ ਗੱਡੀ ਖੜਾਉਣ ਵਾਸਤੇ ਇੱਕ ਪਾਸੇ ਪੋਰਚ ਆਪਾਂ ਨੂੰ ਮਿਲ ਜੂਗਾ, ਉੱਪਰ ਸ਼ੈੱਡ ਪਾਇਆ ਹੋਇਆ। ਬਾਕੀ ਜੇ ਆਪਾਂ ਨੀਚੇ ਗੱਲ ਕਰੀਏ ਜੀ, ਤਾਂ ਸਾਰੀ ਕੋਠੀ ਦੇ ਵਿੱਚ ਆਪਾਂ ਨੂੰ ਨੀਚੇ ਮਾਰਬਲ ਪੱਥਰ ਲੱਗਿਆ ਹੋਇਆ ਮਿਲ ਜੂਗਾ। ਤੇ ਕੋਠੀ ਹੈ ਜਿਹੜੀ ਸਾਰੀ ਰੰਗ ਹੋਈ ਹੈ ਜੀ, ਸਾਰੀਆਂ ਜੋੜੀਆਂ ਜੋ ਵੀ ਚੁਗਾਠਾਂ ਪੱਲੇ ਸਾਰੇ ਹੁੰਦੇ ਆ, ਸਾਰੇ ਰੰਗ ਇਹਨਾਂ ਨੇ ਇੱਕੋ ਨਾਲ ਦੇ ਕਰਵਾਏ ਹੋਏ ਆ ਤੇ ਬਹੁਤ ਵਧੀਆ ਸਾਰਾ ਕੁਝ ਹੈ ਜੀ। ਤੇ ਲੋਬੀ ਦੇ ਵਿੱਚ ਆਪਾਂ ਪਹੁੰਚ ਗਏ ਸੀਗੇ ਤੇ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਕਿਚਨ ਦਿਖਾ ਦਿੰਦਾ। ਕਿਚਨ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਲੈ ਕੇ ਪਹੁੰਚਿਆ ਜੀ। ਕਿਚਨ ਦੇ ਵਿੱਚ ਬਾਕਸ ਵਗੈਰਾ ਜਿੰਨੇ ਵੀ ਹੁੰਦੇ ਆ ਬਣੇ ਹੋਏ ਨੇ, ਸਾਰਾ ਕੁਝ ਬਹੁਤ ਵਧੀਆ ਜੀ। ਜਮਾ ਕਿਚਨ ਦੇ ਨਾਲ ਆਪਣਾ ਸਟੋਰ ਰੂਮ ਆ ਜੂਗਾ ਜੀ, ਪੇਟੀਆਂ ਵਗੈਰਾ ਇਹਨਾਂ ਦੀਆਂ ਪਈਆਂ ਤੇ ਸਟੋਰ ਰੂਮ ਦੇ ਨਾਲ ਇੱਕ ਆਪਣਾ ਆ ਜੂਗਾ ਬੈੱਡਰੂਮ। ਬੈੱਡਰੂਮ ਬਹੁਤ ਖੁੱਲਾ ਡੁੱਲਾ ਬਹੁਤ ਵਧੀਆ ਆਪਾਂ ਨੂੰ ਮਿਲ ਜੂਗਾ ਤੇ ਰੰਗ ਤੁਸੀਂ ਆਪੇ ਦੇਖ ਲਓ, ਠੀਕ ਹੈ ਜੀ। ਬਾਕੀ ਜੋ ਵੀ ਕੁਝ ਹੈਗਾ ਤੁਹਾਡੇ ਸਾਹਮਣੇ ਜੀ, ਸਾਰਾ ਕੁਝ ਆਪਾਂ ਦੇਖਾਂਗੇ, ਸਾਰੀ ਗੱਲ ਕਰਾਂਗੇ। ਜੇ ਆਪਾਂ ਉੱਪਰੋਂ ਛੱਤ ਦੀ ਗੱਲ ਕਰੀਏ, POP design ਬਹੁਤ ਵਧੀਆ ਬਣਿਆ ਹੋਇਆ ਹੈ ਤੇ ਇਹਨਾਂ ਨੇ ਕੋਠੀ ਹੈ ਜਿਹੜੀ ਸਾਰੀ ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ ਤੇ ਰਿਹਾਇਸ਼ੀ ਕੋਠੀ ਹੈ ਜੀ। ਤੇ ਤੁਹਾਨੂੰ ਪਹਿਲਾਂ ਹੀ ਕਹਿ ਦਿੰਦਾ, ਕਿਸੇ ਬਿਲਡਰ ਦੀ ਜਾਂ ਕਿਸੇ ਡੀਲਰ ਦੀ ਕੋਠੀ ਨਹੀਂ ਹੈਗੀ। ਕਈ ਵਾਰੀ ਵਿੱਚ ਵਿਚਾਲੇ ਡੀਲਰ ਪੈ ਜਾਂਦੀ ਹੈ, ਪਰ ਆਪਾਂ ਉਹਨਾਂ ਦੀ ਐਡ ਨਹੀਂ ਕਰਦੇ ਜੀ। ਜਿਹੜੀਆਂ ਰਿਹਾਇਸ਼ੀ ਕੋਠੀਆਂ ਹੁੰਦੀਆਂ ਆਪਾਂ ਉਹਨਾਂ ਦੀ ਐਡ ਕਰਦੇ ਹਾਂ, ਤੁਹਾਨੂੰ ਬਾਕੀ ਸਾਰਿਆਂ ਨੂੰ ਪਤਾ ਹੀ ਹੈ ਜੀ। ਬਾਕੀ ਹੁਣ ਇਹਨਾਂ ਨੇ ਬਾਥਰੂਮ ਵਗੈਰਾ ਦਿਖਾਇਆ ਹੈਗਾ, ਜਿਵੇਂ ਕਿ ਤੁਸੀਂ ਦੇਖਿਆ ਹੋਊਗਾ, ਜਿੰਨੀਆਂ ਟੂਟੀਆਂ ਜੋ ਵੀ ਕੁਝ ਲੱਗਿਆ ਹੋਇਆ ਬਹੁਤ ਵਧੀਆ ਇਹਨਾਂ ਨੇ ਲਗਵਾਏ ਹੋਏ ਨੇ, ਕੱਲਾ ਕੱਲਾ ਕੰਮ ਬਹੁਤ ਵਧੀਆ ਇਹਨਾਂ ਨੇ ਕਰਵਾਇਆ ਹੋਇਆ ਹੈ। ਤੇ ਇੱਕ ਹੋਰ ਬੈੱਡਰੂਮ ਆ ਗਿਆ ਜੀ, ਆਹ ਬੈੱਡਰੂਮ ਵੀ ਬਹੁਤ ਵਧੀਆ ਬਣਿਆ ਹੋਇਆ, ਖੁੱਲਾ ਡੁੱਲਾ ਮਿਲ ਜੂਗਾ ਪੂਰਾ ਆਪਾਂ ਨੂੰ।
ਬਾਕੀ ਬੈੱਡ ਰੱਖਿਆ ਹੋਇਆ, ਆਸੇ-ਪਾਸੇ ਜਗ੍ਹਾ ਤੁਸੀਂ ਆਪ ਹੀ ਦੇਖ ਸਕਦੇ ਹੋ, ਬਹੁਤ ਖਾਸੀ ਜਗ੍ਹਾ ਆਪਾਂ ਨੂੰ ਮਿਲ ਜੂਗੀ। ਲਾਈਟਿੰਗ ਦਾ ਸਾਰਾ ਕੰਮ ਕਰਵਾਇਆ ਹੋਇਆ। ਤੇ ਕੋਠੀ ਹੈ ਜਿਹੜੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਜਿੰਨੇ ਕੁ ਕੋਠੀ ਤੁਸੀਂ ਦੇਖੀ, ਬਾਕੀ ਪੂਰੀ ਵੀਡੀਓ ਦੇਖੋਗੇ ਤੁਸੀਂ ਆਪੇ ਹੀ ਕਹੋਗੇ ਵੀ ਬਹੁਤ ਸੋਹਣੀ ਕੋਠੀ ਇਹਨਾਂ ਨੇ ਬਣਵਾਈ ਹੋਈ ਹੈ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨੇ ਤੁਸੀਂ ਆਏ ਹੋ ਪਹਿਲੀ ਵਾਰ, ਹਲੇ ਤੱਕ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਕੀ ਕਰ ਰਹੇ ਹੋ ਜੀ? ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਪਹਿਲਾਂ ਤਾਂ ਉਹ ਲਾਲ ਹੁੰਦਾ ਸੀਗਾ, ਹੁਣ ਚਿੱਟਾ ਹੋ ਗਿਆ, ਉਹਨੂੰ ਸਾਰੇ ਜਣੇ ਦੱਬ ਦਿਓ ਤੇ ਦੱਬ ਦੱਬ ਕੇ ਮਾਰ ਮਾਰ ਕੇ ਮੁੱਕੀ ਉਹਨੂੰ ਲਾਲ ਕਰ ਦਿਓ ਜੀ, ਠੀਕ ਹੈ ਜੀ। ਬਾਕੀ ਨਾਲ ਇੱਕ ਬੈਲ ਆਈਕਨ ਘੰਟੀ ਜੀ ਆਊਗੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਜ਼ਰੂਰ ਦੱਬ ਦਿਓ, ਕਿਉਂਕਿ ਆਪਾਂ ਹਰ ਰੋਜ਼ ਨਵੀਂ ਕੋਠੀ ਤੇ ਨਵੀਆਂ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਤੇ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਤੁਹਾਨੂੰ ਚੈਨਲ ਸਬਸਕ੍ਰਾਈਬ ਕਰਨਾ ਹੀ ਪਊਗਾ ਜੀ, ਠੀਕ ਹੈ ਜੀ। ਬਾਕੀ ਵੀਡੀਓ ਦੀ ਗੱਲਬਾਤ ਚੱਲ ਰਹੀ ਆ, ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਆ ਤਾਂ ਨੀਚੇ ਇੱਕ ਕਮੈਂਟ ਵੀ ਜ਼ਰੂਰ ਛੱਡ ਦਿਓ, ਕੁਛ ਮਰਜ਼ੀ ਛੱਡ ਦਿਓ, ਕਮੈਂਟ ਕਰ ਦਿਓ ਇੱਕ। ਤੇ ਆ ਗਿਆ ਜੀ ਕੋਠੀ ਦਾ ਡਰਾਇੰਗ ਰੂਮ। ਡਰਾਇੰਗ ਰੂਮ ਕਾਫੀ ਲੰਮਾ ਚੌੜਾ ਆਪਾਂ ਨੂੰ ਮਿਲ ਜੂਗਾ। ਡਿਜ਼ਾਈਨ ਮੈਨੂੰ ਕੋਠੀ ਦਾ ਬਹੁਤ ਵਧੀਆ ਲੱਗਿਆ ਜੀ, ਇਹਨਾਂ ਦਾ ਜਿਹੜਾ ਨਕਸ਼ਾ ਬਹੁਤ ਵਧੀਆ। ਕਦੇ ਮੈਂ ਕੋਠੀ ਬਣਵਾਈ ਤਾਂ ਇਹੋ ਜਿਹੀ ਬਣਵਾਊਂਗਾ ਜੀ, ਕਿਉਂਕਿ ਵਧੀਆ ਲੁੱਕ ਜਿਹੜੀ ਕੋਠੀ ਹੈ ਜੀ, ਬਾਹਰੋਂ ਵੀ ਮੈਨੂੰ ਪਸੰਦ ਆਈ। ਬਾਕੀ ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਜੀ, ਜਿੱਥੇ ਆਪਣੇ ਕੋਲੇ ਕੋਠੀ ਆਹ ਹੈਗੀ ਆ, ਜਿੱਥੋਂ ਪਹੁੰਚੀ ਆਪਣੇ ਕੋਲੇ, ਤੇ ਜਿਹੜੀ ਲੋਕੇਸ਼ਨ ਹੈ ਜੀ ਇਹਨਾਂ ਦੀ, ਉਹ ਹੈ ਜੀ ਇਹ ਕੋਠੀ ਜਿੱਥੇ ਬਣੀ ਹੋਈ ਹੈ ਨੰਗਲ ਡੈਮ ਏਰੀਆ 'ਚ ਬਣੀ ਹੋਈ ਹੈ, ਮੁਹੱਲਾ ਇੰਦਰਾ ਨਗਰ ਪੈ ਜਾਂਦਾ ਇਹਨਾਂ ਨੂੰ। ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ ਨੰਗਲ ਡੈਮ 'ਚ ਹੀ। ਜੇ ਆਪਾਂ ਕੋਠੀ ਦੀ ਗੱਲ ਕਰੀਏ ਜੀ ਤਾਂ ਆਪਾਂ ਨੂੰ 20 ਫੁੱਟ ਦੀ ਗਲੀ ਲੱਗ ਜੂਗੀ, ਠੀਕ ਹੈ ਜੀ। 20 ਫੁੱਟ ਦੀ ਗਲੀ ਲੱਗਦੀ ਹੈ ਕੋਠੀ ਨੂੰ, ਵਧੀਆ ਕੋਠੀ ਹੈ। ਤੇ 10 ਮਰਲੇ ਜਗ੍ਹਾ 'ਚ ਕੋਠੀ ਬਣੀ ਹੋਈ ਆ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਪਤਾ ਲੱਗ ਗਿਆ ਹੋਊਗਾ ਕਿਉਂਕਿ ਮੈਂ ਸ਼ੁਰੂਆਤ ਦੇ ਵਿੱਚ ਹੀ ਦੱਸਤਾ ਸੀਗਾ। ਟੋਟਲ ਆਪਾਂ ਨੂੰ 5 ਕਮਰੇ ਮਿਲ ਜਾਣਗੇ, ਇੱਕ ਪੂਰਾ ਟੌਪ ਦਾ ਡਰਾਇੰਗ ਰੂਮ ਮਿਲ ਜੂਗਾ ਜਿਵੇਂ ਕਿ ਤੁਸੀਂ ਦੇਖ ਹੀ ਲਿਆ, ਇੱਕ ਕਿਚਨ ਪੂਰਾ ਟੌਪ ਦਾ ਬਣਿਆ ਹੋਇਆ ਉਹ ਵੀ ਤੁਸੀਂ ਦੇਖ ਲਿਆ, ਇੱਕ ਸਟੋਰ, ਲੋਬੀ, ਠੀਕ ਹੈ ਜੀ। ਤੇ ਇੱਕ ਗੱਲ ਰਹਿ ਗਈ ਸੀਗੀ, ਉਹ ਮੇਨ ਗੱਲ ਹੈ ਜੀ, ਉੱਪਰ ਜਾਣ ਵਾਸਤੇ ਆਪਾਂ ਨੂੰ ਡਬਲ ਪੌੜੀਆਂ ਮਿਲ ਜਾਣਗੀਆਂ। ਡਬਲ ਪੌੜੀਆਂ ਕਿਸੇ ਕਿਸੇ ਕੋਠੀ 'ਚ ਹੀ ਹੁੰਦੀਆਂ, ਉੱਪਰ ਜਾਣ ਵਾਸਤੇ ਅੰਦਰੋਂ ਵੀ ਪੌੜੀਆਂ ਚੜ੍ਹਦੀਆਂ ਤੇ ਬਾਹਰੋਂ ਵੀ ਚੜ੍ਹਦੀਆਂ ਜੀ, ਮੇਨ ਗੱਲ ਹੈ। ਤੇ ਉੱਪਰ ਇੱਕ ਕਮਰਾ ਵੀ ਬਣਿਆ ਹੋਇਆ। ਬਾਕੀ ਇਹਨਾਂ ਨੇ ਕਾਫੀ ਪੇੜ ਪੌਦੇ ਉੱਪਰ ਰੱਖੇ ਹੋਏ ਨੇ, ਗਮਲੇ ਕਾਫੀ ਰੱਖੇ ਹੋਏ ਨੇ, ਹਰਿਆਲੀ ਪੂਰੀ ਇਹਨਾਂ ਨੇ ਬਣਾਈ ਹੋਈ ਹੈ ਤੇ ਸਾਰਾ ਕੁਝ ਇਹਨਾਂ ਨੇ ਬਾਕੀ ਦਿਖਾਇਆ ਵੀ ਹੈ, ਠੀਕ ਹੈ ਜੀ। ਤੇ ਇਹਨੂੰ ਸ਼ਾਇਦ ਪਤਾ ਨਹੀਂ ਕਾਹਦਾ ਬੁੱਝਿਆ ਜੀ ਆਹ, ਤੁਹਾਨੂੰ ਜੇ ਪਤਾ ਤਾਂ ਕਮੈਂਟ ਜ਼ਰੂਰ ਕਰਿਓ। ਮੈਨੂੰ ਥੋੜ੍ਹਾ ਜਿਹਾ ਪਤਾ ਨਹੀਂ ਲੱਗ ਰਿਹਾ ਜੀ। ਮੈਨੂੰ ਤਾਂ ਅੰਬ ਜੇ ਲੱਗ ਰਹੇ ਆ, ਜਿਵੇਂ ਨਿੱਕੇ ਨਿੱਕੇ ਅੰਬ ਜੇ ਹੁੰਦੇ ਆ, ਬਾਕੀ ਤੁਸੀਂ ਦੱਸਿਓ ਜ਼ਰੂਰ। ਤੇ ਵਧੀਆ ਜੀ, ਆਸੇ-ਪਾਸੇ ਲੋਕੇਸ਼ਨ ਬਹੁਤ ਵਧੀਆ। ਆਸੇ-ਪਾਸੇ ਲੋਕੇਸ਼ਨ ਤੁਸੀਂ ਜਿਵੇਂ ਕਿ ਦੇਖ ਹੀ ਰਹੇ ਹੋ ਜੀ, ਪੂਰਾ ਰਿਹਾਇਸ਼ੀ ਏਰੀਆ ਗਾ, ਕਮੀ ਕੋਈ ਨਹੀਂ ਹੈਗੀ ਕੋਠੀ 'ਚ। ਤੇ ਡਿਮਾਂਡ ਵੀ ਤੁਹਾਨੂੰ ਮੈਂ ਦੱਸ ਦੇਣਾ, ਇਹਨਾਂ ਨੇ ਜਿਹੜੀ ਕੋਠੀ ਦੀ ਡਿਮਾਂਡ ਪਾਈ ਹੈ ਆਪਣੇ ਕੋਲੇ 65 ਲੱਖ ਰੁਪਈਆ ਇੱਕ ਵਾਰੀ ਪਾਈ ਹੈਗੀ। ਬਾਕੀ ਮਾਲਕ ਕਹਿੰਦੇ ਸੀਗੇ ਮੌਕੇ ਤੇ ਬਹਿ ਕੇ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਆ ਕੇ ਤੁਸੀਂ ਦੇਖਣੀ ਹੋਵੇ, ਮਾਲਕ ਨੇ ਕਿਹਾ ਕਿਸੇ ਨੇ ਆ ਕੇ ਦੇਖਣੀ ਹੋਵੇ ਆ ਕੇ ਦੇਖ ਸਕਦੇ ਹੋ, ਨਾਲੇ ਤਾਂ ਬਹਿ ਕੇ ਗੱਲਬਾਤ ਕਰਾਂਗੇ, ਚਾਹ ਪਾਣੀ ਪੀਆਂਗੇ। ਜਦੋਂ ਤੁਹਾਨੂੰ ਕੋਠੀ ਪਸੰਦ ਆਊਗੀ ਤਾਂ ਆਪਾਂ ਰੇਟ ਵੀ ਮੁਕਾ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਉੱਪਰ ਨੀਚੇ ਰੇਟ ਜ਼ਰੂਰ ਹੋ ਜਾਊਗਾ। ਬਾਕੀ ਤੁਸੀਂ ਦੇਖਣੀ ਹੋਵੇ ਕਿਸੇ ਮੇਰੀ ਭੈਣ ਨੇ, ਮੇਰੀ ਮਾਤਾ ਨੇ, ਮੇਰੇ ਵੱਡੇ ਬਜ਼ੁਰਗ ਨੇ, ਜਾ ਕੇ ਤੁਸੀਂ ਦੇਖ ਸਕਦੇ ਹੋ। 65 ਲੱਖ ਰੁਪਈਆ ਡਿਮਾਂਡ ਹੈ, ਕੋਠੀ ਵੀ ਸੋਹਣੀ ਹੈ ਜੀ। ਬਾਕੀ ਰਜਿਸਟਰੀ ਵਾਲੀ ਜਗ੍ਹਾ, ਕੋਠੀ ਜਿੱਥੇ ਬਣੀ ਹੋਈ ਹੈ ਉੱਥੇ ਜਗ੍ਹਾ ਦਾ ਰੇਟ ਹੀ ਕਾਫੀ ਹੈ ਜੀ, ਤਾਂ ਕਰਕੇ ਇੰਨਾ ਕੁ ਰੇਟ ਤਾਂ ਬਣਦਾ ਜੀ। ਬਾਕੀ ਕੋਈ ਚੱਕਰ ਨਹੀਂ, ਮਾਲਕ ਨੇ ਕਿਹਾ ਕਰ ਦਾਂਗੇ ਉੱਪਰ ਨੀਚੇ। ਤੇ ਕੋਠੀ ਦਾ ਨਕਸ਼ਾ ਨੁਕਸ਼ਾ ਤੁਸੀਂ ਦੇਖ ਲਿਆ ਸਾਰਾ ਕੁਛ, ਬਾਕੀ ਵੀਡੀਓ ਰਾਹੀਂ ਇਹਨਾਂ ਨੇ ਸਾਰਾ ਕੁਛ ਦਿਖਾਈ ਹੈ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ, ਬੇਨਤੀ ਵਾਲੀ ਗੱਲ ਹੈ ਜੀ, ਲਾਈਕ ਕਰਕੇ ਜ਼ਰੂਰ ਜਾਇਓ, ਕਿਉਂਕਿ ਲਾਈਕ ਤਾਂ ਬਣਦਾ ਅੱਜ, ਕਿਉਂਕਿ ਕੋਠੀ ਵਧੀਆ ਤੇ ਸਾਰਾ ਕੁਛ ਇਹਨਾਂ ਨੇ ਅੰਦਰ ਬਾਹਰੋਂ ਦਿਖਾਇਆ। ਤੇ ਹੁਣ ਆਪਾਂ ਜਦੋਂ ਨੀਚੇ ਉਤਰਾਂਗੇ, ਆਪਾਂ ਚੜ੍ਹੇ ਤਾਂ ਦੇਖੋ ਅੰਦਰ ਦੇ ਸੀਗੇ, ਤੇ ਹੁਣ ਆਪਾਂ ਉਤਰਾਂਗੇ ਬਾਹਰ ਦੀ ਜੀ, ਉਹ ਵੀ ਤੁਹਾਨੂੰ ਮੈਂ ਨੀਚੇ ਲੈ ਕੇ ਚੱਲਦਾ, ਤੁਸੀਂ ਆਪੇ ਦੇਖ ਲਓ। ਪੌੜੀਆਂ ਬਹੁਤ ਸ਼ਾਨਦਾਰ ਬਣਾਈਆਂ ਹੋਈਆਂ, ਟਾਈਲਾਂ ਪੂਰੀਆਂ ਇਹਨਾਂ ਨੇ ਲਗਵਾਈਆਂ ਹੋਈਆਂ। ਬਾਕੀ ਜਿਹੜੀ ਕੰਧ ਹੈ, ਕੰਧ ਤੇ ਵੀ ਇਹਨਾਂ ਨੇ ਟਾਈਲਾਂ ਲਗਵਾ ਰੱਖੀਆਂ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ, ਇੱਕ ਵਾਰੀ ਫਿਰ ਤੋਂ ਕਹਿ ਦੇਣਾ, ਕੋਠੀ ਬਹੁਤ ਵਧੀਆ ਜੀ, ਮੈਨੂੰ ਖਾਸ ਕਰਕੇ ਬਹੁਤ ਵਧੀਆ ਲੱਗੀ। ਬਾਕੀ ਗੱਡੀ ਖੜਾਉਣ ਵਾਸਤੇ ਬਣਿਆ ਹੋਇਆ, ਹਰ ਚੀਜ਼ ਅਵੇਲੇਬਲ ਹੈ ਜੀ, ਹਰ ਚੀਜ਼ ਬਹੁਤ ਵਧੀਆ ਢੰਗ ਨਾਲ, ਵਧੀਆ ਤਰੀਕੇ ਨਾਲ ਬਣੀ ਹੋਈ ਹੈ। ਤੇ ਬਾਕੀ ਤੁਹਾਡੀ ਇੱਛਾ ਜੀ, ਜੇ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਜਾ ਕੇ ਦੇਖ ਲਿਓ, ਗੱਲ ਬਣਦੀ ਹੈ ਤਾਂ ਗੱਲ ਬਣਾ ਲਿਓ ਜੀ, ਠੀਕ ਹੈ ਜੀ। ਬਾਕੀ ਕਮੈਂਟ ਮੈਨੂੰ ਜ਼ਰੂਰ ਤੁਸੀਂ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਦੀ ਲੱਗੀ ਕੋਠੀ, ਤੇ ਲਾਈਕ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੋਵੇ ਕਿਸੇ ਵੀ ਏਰੀਆ 'ਚੋਂ ਕੋਠੀ ਦੀ, ਮਕਾਨ ਦੀ, ਘਰ ਦੀ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ। ਆਪਣਾ WhatsApp number ਹੈ 7380 ਪੂਰਾ 26173। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਭੇਜ ਕੇ ਜਮਾ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਕੋਈ ਆਪਣਾ ਕਮਿਸ਼ਨ, ਕੋਈ ਖਰਚਾ ਵਰਚਾ ਕੁਛ ਨਹੀਂ ਹੁੰਦਾ ਜੀ। ਤੇ ਮਿਲਦੇ ਆ ਜੀ ਜਲਦੀ। ਬਾਕੀ ਕੋਠੀ ਦੀ ਗੱਲਬਾਤ ਹੋਈ ਗਈ ਤੇ ਨੰਬਰ ਮਾਲਕ ਦੇ ਤੁਹਾਨੂੰ ਮਿਲ ਗਏ ਹੋਣਗੇ, ਕਿਉਂਕਿ ਮੈਂ ਸਕਰੀਨ ਤੇ ਉੱਪਰ ਵੀ ਲਿਖ ਕੇ ਰੱਖ ਰੱਖੇ ਸੀਗੇ ਤੇ ਵਿੱਚ ਦੱਸ ਵੀ ਮਤਲਬ ਦੱਸਿਆ ਤਾਂ ਨਹੀਂ ਹੈਗਾ, ਜੇ ਦੱਸਣਾ ਤਾਂ ਮੈਂ ਦੱਸ ਵੀ ਦਿੰਦਾ ਜੀ। ਨੰਬਰ ਹੈ ਇੱਕ ਨੰਬਰ ਤਾਂ 9464003844 ਹੈ, ਦੂਜਾ ਨੰਬਰ ਹੈ 7696133512। ਦੋਵੇਂ ਨੰਬਰ ਚੱਲਦੇ ਆ ਜੀ। ਦੋਵੇਂ ਨੰਬਰਾਂ ਤੇ ਕਿਸੇ ਵੀ ਨੰਬਰ ਤੇ ਫੋਨ ਕਰਕੇ ਕੋਈ ਵੀ ਗੱਲਬਾਤ ਕਰਨੀ ਹੋਵੇ ਕਰ ਸਕਦੇ ਹੋ ਜੀ। ਜੇ ਤੁਸੀਂ ਕੋਠੀ ਦੀ ਕੋਈ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਦਿਖਣਗੀਆਂ, ਤੁਸੀਂ ਕਲਿੱਕ ਕਰ ਸਕਦੇ ਹੋ, ਆਪਣੇ ਆਪ ਚੱਲ ਜੂਗੀ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਚਾਹੁੰਦੇ ਹੋ ਤਾਂ ਵਿਚਾਲੇ ਆਪਣੇ ਚੈਨਲ ਦਾ ਲੋਗੋ ਹੈ ਜੀ, ਉੱਤੇ ਕਲਿੱਕ ਕਰੋਗੇ, ਆਪਣੇ ਆਪ ਚੈਨਲ ਸਬਸਕ੍ਰਾਈਬ ਹੋ ਜਾਵੇਗਾ।